ਕਲੀ ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਸੀਨੀਅਰ ਅਫਸਰ ਨੇ ਸਾਰੇ ਫੀਲਡ ਚ ਜਾ ਕੇ ਆਪਣੀਆਂ ਪ੍ਰੀਪੇਅਰਨੈਸ ਚੈੱਕ ਕਰ ਰਹੇ ਹਨ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰ ਲਈ ਇਹਨਾਂ ਦੀ ਪ੍ਰੀਪੇਅਰਨੈਸ ਕਰਨ ਦੇਖਣ ਲਈ ਇਹਨਾਂ ਦੀ ਸਟਾਕ ਟੇਕਿੰਗ ਕਰ ਲਈ ਕਿ ਇਹਨਾਂ ਕੋਲ ਜਿਹੜੇ ਇਕੁਪਮੈਂਟ ਹੈਗੇ ਆ ਜਾਂ ਮੈਨਪਾਵਰ ਹੈਗੀ ਆ ਉਹਨਾਂ ਨੂੰ ਕਿਦਾਂ ਅਪਰੂਵ ਕੀਤਾ ਜਾ ਸਕਦਾ ਉਹਦੇ ਰਿਗਾਰਡਿੰਗ ਵੀ ਸਾਰੇ ਪੰਜਾਬ ਦੇ ਸੀਨੀਅਰਸ ਜਾ ਰਹੇ ਤੇ ਉਸੇ ਲਈ ਮੇਰੀ ਡਿਊਟੀ ਲੱਗੀ ਸੀ ਹਮ ਸਾਥ ਦੀ ਉਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਇਆ ਤੇ ਨਾਲ ਜਿਹੜੇ ਹਾਈ ਟੈਕਨੋਲੋਜੀ ਕਿਤੇ ਹੈ ਪੁਲਿਸ ਸਟੇਸ਼ਨ ਪੁਲਿਸ ਲਾਈਨਸ ਬਾਕੀ ਮੀਟਿੰਗਸ ਕਰ ਰਹੇ ਆ ਆਪਣੀ ਕਸਟ ਅਫਸਰ ਸ਼ਵਾਨ ਨਾਮ ਦੇ ਅਸਿਸਟੈਂਟ ਸ਼ਵਾਨ ਅ ਸਰ ਵੀ ਦਿਨ ਜੋ ਅਟੈਕ ਹੋਇਆ ਨੇ ਥਾਣਿਆਂ ਤੇ ਸਰਗੋਖਸਾ ਦੇਖੀਏ ਔਰ ਵੀਡੀਓ ਰਿਕਾਰਡਿੰਗ ਵਾਸਤੇ ਥਾਣੇ ਉਂਝ ਦੇਖਿਆ ਜਾ ਰਿਹਾ ਵੀ ਜਾਲੀ ਗੈਟ ਲਗਾਈ ਜਾ ਰਹੀ ਹੈ ਨਾਲ ਸਰਪਦਾ ਵੀ ਬੜੀ ਜੁਤੀ ਜਾ ਰਹੀ ਹੈ ਤੇ ਕਿਉਂ ਥਾਣੇ ਨੂੰ ਡੈਕਰੇਟ ਕੀਤਾ ਜਾ ਰਿਹਾ ਹੈ ਕਨਸਰਟ ਸਰ ਤਲਾਸ਼ ਜੋ ਬੀਅਰ ਰੋਡ ਉੱਤੇ ਦਸ ਲੱਗੋ ਕਮੀਆ ਕੰਪਨੀਆਂ ਲਗਾਈਆਂ ਨੇ ਤੇ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਜਿਹੜੇ ਸੋਸਾਇਟੀ ਚ ਹੋ ਰਿਹਾ ਸੋ ਆਪਣਾ ਕੁਝ ਨਹੀਂ ਹੈਗਾ ਆਪਣੇ ਲੋਕਲ ਫੰਕਸ਼ਨ ਨਹੀਂ 메ਨ ਫੰਕਸ਼ਨ ਤਾਂ ਸ਼ਿਮਸਾਬੋ ਤਫਰੀਦਕੋਟੀ ਹੋ ਰਿਹਾ ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਜਿਹੜਾ ਪਬਲਿਕ ਡੇ ਹੈ ਸੋ ਇਸ ਕਰਕੇ ਐਟ ਅੰਟੈਂਪੋਰਰੀ ਦੱਟ ਵੀ ਹੈਵ ਟੂ ਐਨਹੈਂਸ ਦ ਸਿਕਿਉਰਟੀ ਫਾਰ ਦੈਟ ਪਲਾਨ ਉਹਦੇ ਲਈ ਸਾਰੇ ਡਿਪਲੋਇਮੈਂਟ ਕਰੀ ਲਈ ਦੀ ਹੈ ਇਹ ਤਾਂ ਪਹਿਲਾਂ ਵੀ ਕਰਦੇ ਰਹੇ ਹਾਂ ਜਿਹੜੇ ਸਾਰੇ ਫੀਲਡ ਆਫਸਰ ਨੇ ਉਹデア ਦੇ ਕਿਨਾਰਾ ਦਾ ਡਾਲਰਸ ਕੋਈ ਸ਼ੁਭ ਨਹੀਂ ਕੋਈ ਪ੍ਰੋਬਲਮ ਇੱਕ ਤੁਸੀਂ ਪੁੱਛ ਰਿਹਾ ਸੀ ਅਟੈਕਸ ਦਾ ਠਾਣੇ ਤੇ ਜੀ ਪੁਲਿਸ ਦੇ ਪਾਸੇ ਜੀ ਉਹ ਉਹ ਦੇ ਰਿਗਾਰਡਿੰਗ ਨਾ ਪੁਲਿਸ ਦੁਆਰਾ ਅਲਰਟ ਨਾ ਹੋ ਤੇ ਜਿਹੜੀ ਹੈਗੀ ਉਹ ਟਾਰਗੇਟ ਹਾਰਕਿੰਗ ਵੀ ਕਰ ਦਿੱਤੀ ਗਈ ਹੈ ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਵੇ ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਇਹ ਗੈਂਗਸਟਰਸ ਆ ਸਮਬਡੀ ਦੇ ਵਾਂਟਸ ਟੂ ਸਿਕਿਉਰ ਦਾ ਪਬਲਿਕ ਟੂ ਐਕਸੈਕਟ ਦਾ ਸੋਸ਼ਲ ਨੋ ਲੈਟ ਸੋ ਦੈਟ ਇਸ ਵਾਈ ਦੇ ਵਾਂਟ ਟੂ ਕ੍ਰੀਏਟ ਐਨ ਇਮਪ੍ਰੈਸ਼ਨ ਔਨ ਦਾ ਪਬਲਿਕ ਫਾਰ ਦਿਸ ਤੋਂ ਉਹਨੂੰ ਕਾਊਂਟਰ ਕਰ ਹੀ ਰਹੇ ਆ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਬਾਰਡਰ ਰੇਂਜ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਸਾਰੇ ਪੰਜਾਬ ਦੇ ਵਿੱਚ ਵੀ ਔਰ ਜਿੱਥੇ ਵੀ ਕਿਤੇ ਇਹਨਾਂ ਨੇ ਔਰ ਬਾਰੂ ਗਾਂਧੀ ਕੋਸ਼ਿਸ਼ ਕੀਤੀ ਉੱਥੇ ਕੇਸ ਰਜਿਸਟਰ ਕਰਕੇ ਲੀਗਲ ਐਕਸ਼ਨ ਵੀ ਲਿਆ ਗਿਆ ਹੈ ਤੇ ਇਹਦਾ ਇਕਤਿਦਾਰ ਤੇ ਏਦਾਂ ਦੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਪਬਲਿਕ প্লেਸ ਉਸਦੇ ਰਿਗਾਰਡਿੰਗ ਕੀ ਕੀ ਸਿਕਿਉਰਟੀ ਸਿਸਟਮ ਜਿਹੜਾ ਹੈ ਏਦਾਂ ਦੀ ਗਰਾਊਂਡ ਦੇ ਵਿੱਚ ਕਿੰਨੇ ਸ਼ਰਟ ਵਾਲੇ ਕਰ ਉਹ ਬੇਸਿਕਲੀ ਤਾਂ ਉਹ ਕੁਸ਼ਰ ਸਾਹਿਬ ਦੇਖ ਰਹੇ ਹੋਣਗੇ ਜਦ ਜਿਸ ਤਰ੍ਹਾਂ ਸਾਰਾ ਆ ਰਿਹਾ ਜਾ ਰਹੀ ਬੋਲੋ ਤਾਂ ਬੇਸਿਕਲੀ ਤਾਂ ਸਾਰਾ ਕੁਝ ਸਾਨੂੰ ਦੇਖਣਾ ਪੈਂਦਾ ਹੋਇਆ ਕਿਉਂਕਿ ਐਕਸੈਸ ਕੰਟਰੋਲ ਦਨ ਐਂਟੀ ਸੈਚਰ ਚੈਕਿੰਗ ਐਂਡ ਐਡਵਾਂਸ ਸਿਕਿਉਰਟੀ ਲਾਜ਼ਰ ਅਸੀਂ ਇਤਨਾ ਚੀਜ਼ਾਂ ਤੇ ਕੰਮ ਕਰਦੇ ਆ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਯੂਸਰਸ ਕ੍ਰੇਟਨਗਰਪਾ ਵੀ ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰ ਦੇਣਾ ਤਾਂ ਇਹਦੇ ਵਿੱਚ ਕੋਈ ਆਗੇ ਖਲਣ ਨਾ ਪਾ ਸਕੇ। ਸਰੀ ਕਿਹੜਾ ਆਤੋਨੀ ਹਮੇਰੀ ਸ਼ੰਕਾ ਚ ਤਾਈ ਜਾ ਰਹੀ ਹੈ 26 ਜਨਮ ਦਿਨ ਤੇ ਖਾਸ ਤੌਰ ਤੇ ਪਾਰਲੇ ਦੇ ਤੱਕ ਜਿਹੜੇ ਸੰਪੂਰਨ ਸੀ ਸਾਰੇ ਕਾਜ ਉਸ ਤਰ੍ਹਾਂ ਦੇ ਤੁਸੀਂ ਦੇਖੋਗੇ ਪੀਟਵਾੜੇ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜੈਂਸ ਵਧੀ ਹੋਈ ਆ। ਆਰਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ ਐਂਡ ਇੰਟੈਲੀਜੈਂਸ ਹੈਲਥ ਆਲਸੋ ਬੀਨ ਗੀਅਰਡ ਅਪ ਫਾਰ ਥੈਟ ਅਭੀ ਆਪਰੇ ਪਰ ਫੋਰ ਦਾਟ ਚੈਲੰਜ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ ਕੋਈ ਕੋ ਸਪੈਸ਼ਲ ਨਹੀਂ ਹੈ ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹੇ 15 ਅਗਸਤ ਦਾ 26 ਜਨ ਵੀ ਆਉਂਦੀ ਹੈ ਥੋੜੀ ਲੱਟਣਾ ਸ਼ੁਰੂ ਕਰਕੇ ਵਧਾਦੀ ਦੀ ਕਿਉਂਕਿ ਬੜਾ ਭਾਇਸ ਕਈ ਹੁੰਦਾ ਇਹਨੂੰ ਕੋ ਡਿਸਟਰਬ ਨਹੀਂ ਕਰ ਪਾਉਂਦੇ ਖਾਸ ਕਰਕੇ ਤਾਂ ਤੁਸੀਂ ਬਾਰਡਰ ਏਰੀਆ ਨਾਲ ਜੁੜੇ ਹੋਏ ਹੋ ਜੀ ਤੇ ਬਾਰਡਰ ਏਰੀਆ ਸਾਰਾ ਇਸ ਦਾ ਰਿਪੋਰਟ ਕਰਾਂਗੇ ਦੇਖੋ ਬਾਰਡਰ ਏਰੀਆ ਤੇ ਚੈਲੰਜ ਤਾਂ ਹੁੰਦਾ ਹੀ ਆ ਬਿਕਾਜ਼ ਵੀ ਹੈ ਪਾਕਿਸਤਾਨ ਬਾਰਡਰ ਅਲੋਂਗ ਲੌਂਗ ਬਾਰਡਰ ਓਵਰ ਹੇਅਰ ਉਹ ਜਿਹੜਾ 500 ਕਿਲੋਮੀਟਰ ਦਾ ਬੋਡ ਹੈ ਇਹਦੇ ਇਹਨੂੰ ਫਲਗਤ ਕੀਤਾ ਨਹੀਂ ਜਾ ਸਕਦਾ ਥੋੜੀ ਬਹੁਤੀ ਇਨਫਿਲਟ੍ਰੇਸ਼ਨ ਆਉਂਦਾ ਤੁਸੀਂ ਦੇਖਿਆ ਨਵੀਂ ਟੈਕਨੋਲੋਜੀ ਡਰੋਨਸ ਹੁਣੇ ਛੱਡਨੇ ਸ਼ੁਰੂ ਕੀਤੇ ਨੇ ਉਹਦੇ ਨਾਲ ਨਾਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਰਸ ਭੇਜ ਦਿੰਦੇ ਨੇ ਤੋ ਚੈਲੰਜ ਤਾਂ ਸਦਾ ਹੀ ਰਹੇਗਾ ਕਿਉਂਕਿ ਯੂ ਕੈਨਟ ਚੇਂਜ ਯਰ ਨੇਵਰ ਫਦਰ ਮੈਦੋ ਤੋ ਇਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ ਥੈਟ ਇਜ਼ ਵਾਈ ਵੀ ਆਰ ਮੂਵਿੰਗ ਅਰਾਊਂਡ ਐਂਡ ਸੁਪਰਵਾਈਜ਼ਿੰਗ ਦਿਸ ਪਰ ਚੈਲੰਜ ਬਾਤ ਕਿ ਨਸ਼ਾ ਤਸਕਰਾਂ ਕਿ ਨਾਰਗਨਿਸਟਰ ਨਾਲ ਆਤਕ ਰਿਹਾ ਹੈ ਕਿੰਨੀ ਦਿਨ ਇਹ ਦਿराती ਕਿੰਨਾ ਚੈਲੰਜ ਆ ਗਿਆ ਪੁਲਿਸ ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ ਵੀ ਆਮਨ ਦੇ ਰਾਈਟ ਫਰਮ ਦਾ ਡੇਜ਼ ਆ ਤੇਰਰਿਸ ਆਲਸੋ ਇਹ ਤੁਸੀਂ ਦੇਖੋ 80s ਦੇ ਵਿੱਚ 90s ਦੇ ਵਿੱਚ ਵੀ ਇਹੋ ਹੀ ਪੰਜਾਬ ਪੁਲਿਸ ਹੈ ਜਿਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ ਅੰਬੀਰ ਕੈਪੀਟਲ ਆਫ ਦਿਸ ਸੇਮ ਰਾਈਟ ਨਾਓ ਆਲਸੋ ਪਰ ਬੱਥੇ ਜਿਹੜੇ ਵਿਦੇਸ਼ ਵਿੱਚ ਨੇ ਸਰ ਉਹ ਹਮਲੇ ਕਰਵਾ ਰਹੇ ਨੇ ਉਹਨਾਂ ਤੱਕ ਪਹੁੰਚ ਕਰ ਸਕਦਾ ਬਿਲਕੁਲ ਸਰ మేము تے ਐਕਸਟਰਾ ਡਿਸ਼ਨ ਜਾਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ ਜਿਹਨਾਂ ਘਾਟੀਆਂ ਨਹੀਂ ਹੈਗੀਆਂ ਉਹ ਤਾਂ ਚੱਲ ਹੀ ਰਹੀਆਂ ਨੇ ਰੈੱਡ ਕਾਰਨ ਨੋਟਿਸ ਐਂਡ ਆਲ दैट दैट इज بیسਿਕਲੀ ਵੀ ਆਰ ਲੀਗਲ ਪੀਪਲ ਐਂਡ ਵੀ ਹੈਵ ਟੂ ਗੋ ਫॉर द ਲੀਗਲ ਵੇਸ ਓ ਜਿਹੜੇ ਥੋੜੇ ਜਿਹਾ ਟਾਰਡੀ ਹੁੰਦੇ ਨੇ ਥੋੜੇ ਲੰਬੇ ਹੁੰਦੇ ਨੇ ਲੇਕਿਨ ਵੀ ਅਸੀਂ ਪਛੂ ਕਰ ਰਹੇ ਹਾਂ ਉਸੇ ਸਰ ਦ੍ਰੋਨ ਐਕਟੀਵਿਟੀ ਵੀ ਰੁਕਣੀ ਕੋਈ ਨਹੀਂ ਕੋਈ ਦੇਖਤਾ ਹੁੰਦਾ ਕੀ ਕਰੀਏ ਡ੍ਰੋਨ ਵੀ ਆਲਸੋ ਅਪਗ੍ਰੇਡ ਅਕੋਰਡਿੰਗ ਟੂ ਦਾ ਰਿਕਵਾਇਰਮੈਂਟਸ ਆਫ ਦਾ ਫੀਲਡ ਇਸੀ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ ਕਿਉਂਕਿ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ ਬੀਐਸਐਫ ਨਾਲ ਰਲ ਕੇ ਇੱਕ ਪਲਾਨ ਬਣਾਉਣੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕੇ ਇਸ ਇੱਕ ਕਲੈਕਟਿਵ ਥ्रेट ਫਾਰ 올 ਏਜੰਸੀ ਸੋ ਵੀ ਆਰ ਓਨ ਦ ਸੇਮ ਪੇਜ ਸਰ ਹੀ ਟਾਕ ਅਬਾਊਟ ਦ ਮੋਸਟ ਕ라우ਡਿਡ ਏਰੀਆਸ ਸਚ ਐਸ ਡੇਲਵੇ ਸਟੇਸ਼ਨ ਬੱਸ ਸਟੈਂਡ 에ਅਰਪੋਰਟ ਸੋ ਹੂ ਸਰ ਵਾਂਟ ਟੂ ਅਟੈਕ ਦੇ ਜਸਟ ਫਾਈਂਡ ਆਊਟ ਸਚ ਕੇਸਿਸ ਲਾਈਕ ਪਬਲਿਕ ਡੇ ਇੰਡੀਪੈਂਡੈਂਸੀ অর ਆਲ ਅਦਰ ਸਪੈਸ਼ਲ ਲੋਕੇਸ਼ਨਸ ਸੋ ਵਾਟ ਆਰ ਦ ਸਿਕਿਉਰਿਟੀ ਸਿਸਟਮ ਵਿਚ ਆ ਨਾ ਵੀ ਵੀ ਗੋ ਫਾਰ ਦਾ ਪ੍ਰਵੈਂਟਿਵ ਮੈਜਰਸ ਐਂਡ ਆਲ ਦੈਟ ਬੇਸਿਕਲੀ ਇਹ ਦਾ ਇਨੀਸ਼ੀਅਲ ਲਾਈਵ ਦਾ ਦਾ ਪਾਰਟੀ ਓਨਲੀ ਦੇ ਹੈਵ ਟੂ ਚੂਜ਼ ਦਾ ਟਾਈਮ ਵੈਨਿਊ ਐਂਡ ਦਾ ਟਾਰਗੇਟ ਸੋ ਵੀ ਗੋ ਫਾਰ ਦਾ ਪ੍ਰਵੈਂਸ਼ਨ ਆਫ ਦੈਟ ਇਨ ਕੇਸ ਇਟ ਹੈਪਨਸ ਦੈਨ ਵੀ ਗੋ ਫਾਰ ਦਾ ਕਿਲ ਫਾਰ ਦੈਟ ਮੈਟਰ ਵੀ ਹੈਵ ਟੂ ਗੋ ਫਾਰ ਦਾ ਡਿਟੈਕਸ਼ਨ ਐਂਡ ਆਲ ਦੈਟ ਹੋਰ ਕੋਈ ਕੁਐਸਚਨ ਆ ਦੱਸੋ ਸੋ ਵਿਦੇਸ਼ ਦੀ ਬੈਟਰੀ ਜਿਹੜੇ ਕੈਸਟ ਜਿਹੜਾ ਸੋਲ ਖਾਸ ਕਰਕੇ ਸਰਦੀ ਇਲਾਕੇ ਦੇ ਵਿੱਚ ਹੀ ਟਾਰਗੇਟ ਕਰਦੇ ਆ ਜਿਹੜੇ ਜਿਹੜੇ ਨੌਜਵਾਨ ਉਹਨਾਂ ਦੀ ਬੇਸਿਕਲੀ ਜਿਹੜੀ ਬੈਕਗ੍ਰਾਉਂਡ ਹੁੰਦੀ ਹੈ ਨਾ ਇਹ ਗੈਂਗਸਟਰ ਦੇ ਜੇ ਸੀਰੀਅਲ ਦਾ ਹੁੰਦਾ ਨੇਚਰਲੀ ਦੇ ਵੈਲ ਵਸਟ ਵਿਦ ਦਾ ਟੋਪੋਗ੍ਰਾਫੀ ਐਂਡ ਦਾ ਜੀਓਗ੍ਰਾਫੀ ਆਫ ਦੈਟ ਏਰੀਆ ਸੋ ਦੇ ਹੈਵ ਦਾ ਕਨੈਕਸ਼ਨਸ ਆਲਸੋ ਸੋ ਦੇ ਵਾਂਟ ਟੂ ਯੂਟਿਲਾਈਜ਼ ਦਾ ਟੈਲੈਂਟ ਦੇਅਰ ਓਨਲੀ ਫਾਰ ਦੈਟ ਮੈਟਰ ਸੋ ਦੈਟ ਇਜ਼ ਵਨ ਆਫ ਦਾ ਰੀਜ਼ਨਸ ਸੋ ਬੋਰਡਰ ਤੇ ਕੋਈ ਐਂਟੀਟੋਨ ਸਿਸਟਮ ਬਾਰੇ ਵੀ ਗੱਲਬਾਤ ਚੱਲਦੀ ਹੈ ਨਹੀਂ ਉਹਦੇ ਚ ਇਸ ਤਰ੍ਹਾਂ ਕਿ ਉਹ ਦੀਸ ਆਰ ਸੀਕ੍ਰੇਟ ਥਿੰਗਸ ਫਾਰ ਦੈਟ ਮੈਟਰ ਵੀ ਕੈਨਟ ਐਕਸਪੋਜ਼ ਇਟ ਟੂ ਦਾ ਜਨਰਲ ਪਬਲਿਕ ਬੇਸਿਕਲੀ ਵੀ ਕਮ ਅਪ ਵਿਦ ਦਾ ਸੋਲੂਸ਼ਨਸ ਬਨਵਰ ਦੇਰ ਇਜ਼ ਅ ਥ੍ਰੈਟ ਸੋ ਜੀ ਗ੍ਰੇਨੇਡ ਹਮਲੇ ਜਿਹੜੇ ਮੋਸਟਲੀ ਹੋ ਜਿਹੜੇ ਨੇ ਸੀ ਇਹ ਇਹ ਇਤੋਂ ਦੇ ਜਿਆਦਾ ਗੈਂਗਸਟਰ ਐਕਟਿਵ ਨੇ ਕਿ ਮਾਜੇ ਦੇ ਵਿੱਚ ਸੀ ਜ਼ਰੂਰ ਨਹੀਂ ਨਹੀਂ ਮੈਂ ਉਹ ਦੱਸ ਕੇ ਹਟਿਆ ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ ਦਿੰਦਿਓ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ ਨਾ ਤੁਹਾਡੀ ਸਲਾਹ ਲੈਣੀ ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ ਵੀ ਹੈਵ ਟੂ ਰਿਸਪੌਂਡ ਟੂ ਥੈਟ ਥੈਟ ਇਜ਼ ਦ ਥਿੰਗ ਸਰ ਰਿਪਬਲਿਕ ਇਸ ਬੇਸਿਕਲੀ ਦ ਮੋਸਟ ਸਸਪੀਸ਼ੀਅਸ ਐਂਡ ਮੈਂ ਆਈ ਕੁਡ ਸੇ ਦੈਟ ਇਟਸ ਅ ਸਪੈਸ਼ਲ ਓਕੇਸ਼ਨ ਫॉर ਆਲ ਦ ਇੰਡੀਅਨ ਸਪੈਸ਼ਲੀ ਰਿਪਬਲਿਕ ਡੇ ਐਂਡ ਇੰਡੀਪੈਂਡੈਂਸ ਡੇ ਸੋ so what message would you like to give to all the good the indians and today even there is a we could uh, jay, chho, uh, chhoti diwali today uh, so what message would you like to give to all the indians regarding 22nd jan 26 message the yahi hai ji ki dekho we are public servants asi toade layi kam karde haa tusi sade layi kam karde ho we should have a symbiotic relationship let's help each other sare bande satark rehna dekho paja police 80000 hai ਇਹ ਸਾਰੇ ਪੰਜਾਬ ਦੇ ਨਿਵਾਸੀ ਸਾਰੇ ਅੱਖਾਂ ਖੋਲ ਕੇ ਆਲਾਦਵਾਲਾ ਦੇਖਣਾ ਸਾਰਾ ਸਤਰਕ ਹੋ ਜਾਣਾ ਤੇ ਅਸੀਂ ਢਾਈ ਕੋੜ ਕੌਸਟੇਬਲ ਬਣ ਜਾਾਂਗੇ ਸੋ ਇਟ ਇਜ਼ ਬੈਟਰ ਦ ਬੀ ਹੈਲਪ ਈਚ ਅਦਰ ਸਾਰਿਆਂ ਨੂੰ ਰਿਸਪੌਂਸਿਬਿਲਟੀ ਨਾਲ ਕੰਮ ਕਰਨਾ ਚਾਹੀਦਾ ਕਿਉਂਕਿ ਡੈਮੇਜ ਕੱਲਾ ਪੁਲਿਸ ਦਾ ਨਹੀਂ ਹੋਣਾ ਜਾਂ ਪਬਲਿਕ ਦਾ ਨਹੀਂ ਹੋਣਾ ਆਪਣਾ ਸਾਰਿਆਂ ਦਾ ਹੀ ਹੈ ਸੋ ਆਓ ਸਾਰੇ ਰਲ ਕੇ ਕਲੈਕਟਿਵਲੀ ਜਿਹੜੀ ਇਹ ਸਿਕਿਉਰਿਟੀ ਸੈਟਅਪ ਨੂੰ ਹੋਰ ਰਿਫਾਈਨ ਕਰੀਏ ਵਧਾਈਏ ਸਾਰੇ ਸਤਰਕ ਰਹੀਏ ਤਾਂ ਕਿ ਕੋਈ ਵੀ ਅਨਸਫਾਕੀ ਘਟਨਾ ਨਾ ਵਾਪਰ ਸਕੇ ਤੇ ਅਸੀਂ ਆਪਣੇ ਜਿਹੜੇ ਦੇਸ਼ ਦਾ ਐਡਾ ਵੱਡਾ ਇਹ ਫੰਕਸ਼ਨ ਹੈਗਾ ਰਿਪਬਲਿਕ ਡੇ ਵਾਲਾ ਇਹ